ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੋਹਾਲੀ 'ਚ ਅੱਜ, ਜਿਵੇਂ ਅੱਜ ਆਪਾਂ ਨੂੰ ਪਤਾ ਵੀ ਭਾਰਤ ਬੰਦ ਹੈ, ਆਵਾਜ਼ਾਂ ਸੁਣ ਰਹੇ ਹੋ, ਜਿਵੇਂ ਅੱਜ ਆਪਾਂ ਨੂੰ ਪਤਾ ਵੀ ਭਾਰਤ ਬੰਦ ਹੈ, ਤੇ ਭਾਰਤ ਬੰਦ ਦੀ ਕਾਲ ਕਰਕੇ, ਭਾਰਤ ਬੰਦ ਦੀ ਕਾਲ ਕਰਕੇ ਅੱਜ ਸੋਹਾਣੇ 'ਚ ਪੂਰਾ ਪ੍ਰੋਟੈਸਟ ਚੱਲ ਰਿਹਾ ਹੈ ਕਿਸਾਨਾਂ ਦਾ। ਸੋਹਾਣੇ ਵਾਲੀ ਰੋਡ ਬੰਦ ਹੋ ਗਈ ਪੂਰੀ, ਜਿਹਨੇ ਆਉਣਾ ਜਾਣਾ ਹੋਵੇ ਆਪਣਾ ਵੀ ਦੇਖ ਕੇ ਆਇਓ। ਜਿਹੜਾ ਨੈਸ਼ਨਲ ਹਾਈਵੇ ਆ, ਨੈਸ਼ਨਲ ਹਾਈਵੇ ਵੀ ਬੰਦ ਹੈ, ਤਾਂ ਜਿਹਨੇ ਆਉਣਾ ਆਪਣਾ ਦੇਖ ਕੇ ਆਇਓ। ਤੇ ਕਈ ਇਸ ਪ੍ਰੋਟੈਸਟ ਦਾ ਵਿਰੋਧ ਕਰਨਗੇ, ਕਈ ਕਹਿਣਗੇ ਐਵੇਂ ਹੀ ਸਾਨੂੰ ਹੈਰਾਨ ਕਰਨ ਵਾਸਤੇ ਬੰਦ ਕਰਤੀ ਆ, ਪਰ ਜਿਨ੍ਹਾਂ ਦੇ ਕੰਨ ਖੋਲ੍ਹਣੇ ਹੁੰਦੇ ਆ ਨਾ, ਉਹਨਾਂ ਦੇ ਕੰਨ ਖੋਲ੍ਹਣ ਵਾਸਤੇ ਉਹਨਾਂ ਨੂੰ ਕੁਛ ਨਾ ਕੁਛ ਝਟਕਾ ਦੇਣਾ ਪੈਂਦਾ ਹੈ। ਤੇ ਅੱਜ ਪੈਟਰੋਲ ਪੰਪ ਬੰਦ ਹੈ, ਠੀਕ ਹੈ। ਪੈਟਰੋਲ ਦਾ ਆਪਾਂ ਨੂੰ ਪਤਾ ਵੀ ਉਹਨਾਂ ਨਾਲ ਵੀ ਧੱਕਾ ਹੋ ਰਿਹਾ, ਪੈਟਰੋਲ ਪੰਪ ਦੇ ਜਿਹੜੇ ਮਾਲਕ ਹੈ ਉਹਨਾਂ ਨੂੰ ਕਮਿਸ਼ਨ ਹੀ ਨਹੀਂ ਜਾ ਰਿਹਾ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ, ਜਿਹੜੀ ਉਹਨਾਂ ਦੀ ਮੰਗ ਹੈ ਅਸਲ 'ਚ। ਤੇ ਹੁਣ ਆ ਪਿੱਛੇ ਤੁਸੀਂ ਆਵਾਜ਼ਾਂ ਵੀ ਸੁਣ ਰਹੇ ਹੋਣੇ। ਹੁਣ ਇੱਥੇ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਸੀ, ਉਹ ਤੁਹਾਨੂੰ ਦਿਖਾ ਦਿੰਦਾ। ਸਾਹਮਣੇ ਕਾਰ ਜਾ ਰਹੀ ਹੈ, ਬਥੇਰੀਆਂ ਕਾਰਾਂ ਜਾ ਰਹੀਆਂ। ਅੱਜ ਜਿਵੇਂ ਕਾਰਾਂ ਖੜੀਆਂ ਹੋਈਆਂ, ਰੋਡ ਬਲੌਕ ਕੀਤੀ ਹੋਈ ਆ, ਬਥੇਰੀਆਂ ਕਾਰਾਂ ਜਾ ਰਹੀਆਂ ਇੱਥੇ, ਜਿਹੜੀਆਂ ਝੰਡੇ ਲਾ ਕੇ ਜਾ ਰਹੀਆਂ। ਤਾਂ ਇੱਕ ਮੁੱਕਦੀ ਗੱਲ ਇਹੀ ਆ ਵੀ ਕਹਿਣ ਨੂੰ ਤਾਂ ਆਪਾਂ ਮੰਗਾਂ ਮਨਵਾਉਣੀਆਂ ਹੁੰਦੀਆਂ ਆਪਣੀਆਂ, ਹਰ ਤਰ੍ਹਾਂ ਦੇ ਹੀਲੇ ਵਰਤਦੇ ਆ, ਪਰ ਸਰਕਾਰਾਂ ਦੇ ਕੰਨ ਤੇ ਜੇ ਜੂੰ ਸਰਕਾਉਣੀ ਹੈ ਨਾ, ਉਹਦੇ ਵਾਸਤੇ ਕੁਛ ਨਾ ਕੁਛ ਉਹ ਕਰਨਾ ਪੈਂਦਾ ਜਿਨ੍ਹਾਂ 'ਚ ਹਰ ਇੱਕ ਵਰਗ ਦੇ ਲੋਕਾਂ ਦਾ ਸਾਥ ਚਾਹੀਦਾ। ਤੇ ਜ਼ਰੂਰੀ ਇਹ ਵੀ ਨਹੀਂ ਵੀ ਕੋਈ ਨਾਲ ਹੋਊਗਾ, ਕੋਈ ਨਾਲ ਨਹੀਂ ਹੋਊਗਾ। ਸਾਰੇ ਨਾਲ ਵੀ ਨਹੀਂ ਹੁੰਦੇ, ਸਾਰੇ ਖਿਲਾਫ ਵੀ ਨਹੀਂ ਹੁੰਦੇ। ਹਰ ਤਰ੍ਹਾਂ ਦੀ ਜਨਤਾ ਹੁੰਦੀ ਹੈ, ਹਰ ਤਰ੍ਹਾਂ ਦੀ ਸੋਚ ਹੁੰਦੀ ਹੈ। ਕਈ ਇਸ ਮੋਰਚੇ ਨੂੰ ਇੰਨਾ ਸਪੋਰਟ ਕਰ ਰਹੇ ਆ ਵੀ ਜਿੱਥੇ ਕਹਿ ਦੋ ਉੱਥੇ ਡਟ ਜਾਣਗੇ, ਜਿਵੇਂ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਤੇ ਜਿਹੜੀ ਹੁਣ ਸੋਹਾਣੇ ਵਾਲੇ ਗੁਰਦੁਆਰੇ ਦੇ ਕੋਲ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈ, ਰੋਡਾਂ ਬੰਦ ਕੀਤੀਆਂ ਹੋਈਆਂ, ਉਹਦਾ ਅਸਰ ਵੀ ਜ਼ਰੂਰ ਹੋਊਗਾ। ਤੇ ਇੱਕ ਸੋਚਣ ਵਾਲੀ ਗੱਲ ਹੈ ਵੀ ਸ਼ੰਭੂ ਬਾਰਡਰ ਤੇ ਜਾ ਕੇ ਪੰਜਾਬ ਦੇ ਏਰੀਏ 'ਚ ਹਰਿਆਣੇ ਦੀ ਸਰਕਾਰ ਵੱਲੋਂ ਇੰਨੇ ਕਹਿੰਦੇ ਆ ਗੋਲੇ ਸਿੱਟੇ ਜਾ ਰਹੇ ਆ, ਹਨਾ, ਬੁਛਾੜਾਂ ਹੋ ਰਹੀਆਂ, ਜਿਹੜੇ ਗੋਲੇ ਸਿੱਟੇ ਜਾ ਰਹੇ ਕਿੰਨਿਆਂ ਦੇ ਵੱਜ ਗਏ, ਰਬੜ ਬੰਬ ਜਿਹੜੇ ਸਿੱਟੇ ਜਾ ਰਹੇ ਆ, ਰਬੜ ਦੀਆਂ ਗੋਲੀਆਂ ਸੌਰੀ, ਉਹ ਬਣਾ ਬਣਾ ਕੇ ਮਾਰੀਆਂ ਜਾ ਰਹੀਆਂ, ਉਹਨਾਂ ਦੀ ਵੀ ਕਿੰਨੀ ਸੱਟ ਹੈ। ਤਾਂ ਇਹ ਪ੍ਰੋਪਰ ਨਜਾਇਜ਼ ਤਰੀਕੇ ਨਾਲ ਧੱਕਾ ਹੀ ਹੋ ਰਿਹਾ, ਇੱਕ ਤਰੀਕੇ ਨਾਲ ਧੱਕਾ ਜਿਹਨੂੰ ਕਹਿੰਦੇ ਆ ਆਪਾਂ। ਤਾਂ ਇਸ ਚੀਜ਼ ਵਾਸਤੇ ਪ੍ਰੋਟੈਸਟ ਕਰਨੇ ਬਹੁਤ ਜ਼ਰੂਰੀ ਹੈ। ਤੇ ਜੇ ਪ੍ਰੋਟੈਸਟ ਨਹੀਂ ਹੋਣਗੇ ਤਾਂ ਫਿਰ ਜਿਵੇਂ ਪਿਛਲੀ ਵਾਰ ਕਹਿੰਦੇ ਸੀ, ਜਿਵੇਂ ਪਿਛਲੀ ਵਾਰ ਕਹਿੰਦੇ ਸੀ ਆਪਾਂ ਮੋਰਚੇ ਦੇ ਨਾਲ ਹੈਗੇ ਆ ਜਾਂ ਨਹੀਂ।
ਜਿਵੇਂ ਪਿਛਲੀ ਵਾਰ ਆਪਾਂ ਕਹਿੰਦੇ ਸੀ ਵੀ ਮੋਰਚੇ ਨਾਲ ਕਿੰਨੇ ਕੁ ਲੋਕ ਖੜ੍ਹੇ ਆ, ਪਿਛਲੀ ਵਾਰ ਵੀ ਮੋਰਚਾ ਜਿੱਤ ਕੇ ਆਏ ਸੀ, ਇਸ ਵਾਰ ਵੀ ਮੋਰਚਾ ਜਿਹੜਾ ਲੱਗ ਚੁੱਕਿਆ, ਉਹ ਕਹਿੰਦੇ ਜਿਵੇਂ ਧੂ ਧੂ ਕੇ ਲੈ ਕੇ ਜਾਵਾਂਗੇ। ਡਰੋਨਾਂ ਨੂੰ ਤਾਂ ਪਤੰਗਾਂ ਨੇ, 10 ਰੁਪਏ ਵਾਲੀਆਂ ਪਤੰਗਾਂ ਨੇ ਹੀ ਸਿੱਟ ਲਿਆ ਸੀ ਡਰੋਨਾਂ ਨੂੰ ਤਾਂ। ਬਾਕੀ ਜੇਸੀਬੀਆਂ ਦੀ ਗੱਲ ਛੱਡ ਦਿਓ, ਜਿਹੜੇ ਟਰੈਕਟਰ ਹੈ ਹਨਾ, ਉਹਨਾਂ ਦੀ ਗੱਲ ਛੱਡ ਦਿਓ, ਉਹ ਸਾਰੇ ਇੱਕ ਤਰੀਕੇ ਨਾਲ ਸਾਰੇ ਹਥਕੰਡੇ ਅਪਣਾ ਲਏ ਸਰਕਾਰਾਂ ਨੇ, ਹੋਰ ਕਰਨਗੀਆਂ, ਧੱਕਾ ਹੋਰ ਕਰਨਗੀਆਂ। ਪਰ ਜਿਹੜੀ ਮੁੱਕਦੀ ਗੱਲ ਹੈ ਵੀ ਦੇਸੀ ਜੁਗਾੜ ਹਮੇਸ਼ਾ ਮਾਡਰਨ ਜੁਗਾੜ ਨਾਲੋਂ ਵਧੀਆ ਹੀ ਸਾਬਤ ਹੁੰਦਾ ਹੈ। ਤੇ ਦੇਸੀ ਜੁਗਾੜ ਲਾ ਲਾ ਕੇ ਕਿਸਾਨਾਂ ਨੇ ਕਿੰਨੇ ਤਾਂ ਇਹਨਾਂ ਦੇ ਪਲਾਨ ਆ ਜਿਹੜੇ ਫੇਲ ਕਰਤੇ। ਤੇ ਬਾਈ ਇਹੀ ਹੈ, ਸ਼ਾਂਤੀ ਵਾਲਾ ਅੰਦੋਲਨ ਹੈ, ਸ਼ਾਂਤੀ ਨਾਲ ਹੀ ਚੱਲਦਾ ਹੈ, ਸ਼ਾਂਤੀ ਨਾਲ ਹੀ ਚੱਲਣਾ ਇਹਨਾਂ ਨੇ ਕਰਨਾ। ਤੇ ਬਹੁਤ ਤਰ੍ਹਾਂ ਦੀਆਂ ਨਿਊਜ਼ ਵੀ ਆਸੇ-ਪਾਸੇ ਫੈਲਣਗੀਆਂ, ਬਹੁਤ ਤਰ੍ਹਾਂ ਦੀਆਂ ਨਿਊਜ਼ ਜਿਹੜੀਆਂ ਆਉਣਗੀਆਂ ਮੀਡੀਆ ਵੱਲੋਂ, ਤਾਂ ਉਹਨਾਂ ਚੀਜ਼ਾਂ ਤੋਂ ਵੀ ਬਚਣਾ। ਜਿਹੜੀ ਗਰਾਊਂਡ ਰਿਐਲਿਟੀ ਹੈ, ਸ਼ੰਭੂ ਬਹੁਤਾ ਦੂਰ ਨਹੀਂ ਹੈਗਾ ਬਨੂੜ ਦੇ ਕੋਲ, ਆਪਣੇ ਜਾਣਕਾਰ ਉੱਥੇ ਬਥੇਰੇ ਹੋਣੇ, ਤਾਂ ਉਹਨਾਂ ਨੂੰ ਪੁੱਛ ਵੀ ਸਕਦੇ ਹੋ। ਤੇ ਆਪਾਂ ਨੂੰ ਜਿਹੜੀਆਂ ਵੀਡੀਓਜ਼ ਆਉਣੀਆਂ ਫੇਸਬੁੱਕ ਤੇ ਜ਼ਿਆਦਾਤਰ ਆਉਣੀਆਂ, YouTube ਤੇ ਆਉਣੀਆਂ, ਉਹਨਾਂ ਵੀਡੀਓਜ਼ ਚੋਂ ਆਪਾਂ ਨੂੰ ਅਸਲੀਅਤ ਦਾ ਵੀ ਪਤਾ ਲੱਗੂਗਾ, ਕਿਉਂਕਿ ਬਹੁਤੇ ਰਿਪੋਰਟਰ ਆਪਣੇ ਪੰਜਾਬ ਦੇ ਹੀ ਆ ਤੇ ਉਹਨਾਂ ਨੂੰ ਵੀ ਪਤਾ ਵੀ ਧੱਕਾ ਕਿੱਥੇ ਹੋ ਰਿਹਾ। ਆਪਾਂ ਪ੍ਰੋਟੈਸਟ ਕਰ ਨਹੀਂ ਰਹੇ, ਸ਼ਾਂਤੀਪੂਰਵਕ ਪ੍ਰੋਟੈਸਟ ਕਰ ਰਹੇ ਹਾਂ, ਉਧਰੋਂ ਗੋਲੀਆਂ ਵੱਜ ਰਹੀਆਂ। ਇਹੀ ਹੁੰਦਾ ਧੱਕਾ ਜਿਹੜਾ ਹੋ ਰਿਹਾ। ਤੇ ਅੱਜ ਭਾਰਤ ਬੰਦ ਕਰਕੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਆਹ ਸਾਰੀ ਸੜਕ ਖਾਲੀ ਪਈ ਹੈ, ਠੀਕ ਹੈ। ਇੱਥੇ ਜਿੱਥੇ ਆ ਜੁਬਲੀ ਹੈ, ਇੱਥੇ ਗੱਡੀਆਂ ਲੱਗਦੀਆਂ ਹੁੰਦੀਆਂ ਆ, ਇਹਨਾਂ ਨੇ ਵੀ ਬੈਰੀਕੇਡ ਲਾਏ ਹੋਏ ਆ ਆਪਣੇ ਆਪਣੇ, ਤੇ ਆਹ ਗੱਡੀਆਂ ਖੜੀਆਂ। ਤੇ ਪਿੱਛੇ ਵੀ ਸ਼ਾਇਦ ਦਿਖ ਜਵੇ, ਪਿੱਛੇ ਵੀ ਦਿਖਾ ਦਿੰਦਾ। ਉਹ ਸੋਹਾਣੇ ਵਾਲਾ ਗੁਰਦੁਆਰਾ ਪਿੱਛੇ, ਪਿੱਛੇ ਵੀ ਰੋਡ ਪੂਰੀ ਬੰਦ ਕੀਤੀ ਹੋਈ ਆ, ਹਾਈਵੇ ਜਾਮ ਆ। ਤਾਂ ਜਿਹਨੇ ਆਉਣਾ ਇੱਧਰ ਸੋਚ ਕੇ ਹੀ ਆਓ, ਆਓ ਆਪਣਾ, ਕਿਉਂਕਿ ਜੇ ਆਪਾਂ ਆਉਂਦੇ ਆ ਤੇ ਆਪਾਂ ਨੂੰ ਸਿਰੇ ਆ ਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਤਾਂ ਫਿਰ ਉਹਦਾ ਮਤਲਬ ਕੋਈ ਨਹੀਂ ਵੀ ਆਪਾਂ ਪਰੇਸ਼ਾਨੀ 'ਚ ਪਈਏ, ਹਨਾ। ਤਾਂ ਆਪਣਾ ਧਿਆਨ ਰੱਖੋ ਜੀ, ਪ੍ਰੋਟੈਸਟ ਆਪਣਾ ਸ਼ਾਂਤੀਪੂਰਵਕ ਚੱਲ ਰਿਹਾ, ਪੀਸਫੁਲ ਪ੍ਰੋਟੈਸਟ ਆ, ਤੇ ਉਹਨੂੰ ਭੜਕਾਉਣ ਦੀ ਜਿਹੜੀ ਗੱਲ ਆ ਪੂਰੀ ਸਰਕਾਰ ਪੂਰੇ ਤਰੀਕੇ ਨਾਲ ਕਰੂਗੀ ਉਹ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ, ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।